ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਸੱਜਣ ਸਾਡੇ ਨਾਲ ਜੁੜਨਗੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਜਾਂ ਪਹਿਲਾਂ ਵੀ, ਜਿੰਨੇ ਵੀ ਸੱਜਣ ਸਾਡੇ ਨਾਲ ਜੁੜੇ ਆ ਸਾਡੇ ਫੇਸਬੁੱਕ ਪੇਜ ਜਾਂ YouTube channel ਤੇ, ਪਿੰਡ ਸਤੀਕਿਆਂ 'ਚ ਟਰਾਲੀ ਲੋਡ ਤੇ ਅਨਲੋਡ ਮੁਕਾਬਲਾ ਪੂਰੀ ਨਗਰ ਪੰਚਾਇਤ ਸਤੀਕੇ ਦੇ ਜਿੰਨੇ ਪਤਵੰਤੇ ਸੱਜਣ ਸਾਡੇ ਏਰੀਏ ਦੇ ਹੈਗੇ ਆ ਤੇ ਪੱਲੇਦਾਰ ਵੀਰ ਹੈਗੇ ਆ, ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਕੱਲ੍ਹ ਨੂੰ। ਔਰ ਇਹਨਾਂ ਨੂੰ ਜਾਣਕਾਰੀ ਲੈਂਦੇ ਆ ਵੀ ਕਦੋਂ ਟੀਮਾਂ ਪਹੁੰਚਣ। ਪੂਰੀਆਂ ਦੇਸ਼ਾਂ ਵਿੱਚ ਜਿੰਨੇ ਵੀ ਸਾਡੇ ਸੱਜਣ ਜਿੱਥੋਂ ਵੀ ਜੁੜੇ ਹੈਗੇ ਆ ਸਾਡੇ ਨਾਲ, ਦੇਖ ਸਕਦੇ ਹੋ ਤੁਸੀਂ ਲਾਈਵ, ਸਵੇਰੇ ਲਾਈਵ ਵੀ ਦੇਖ ਸਕਦੇ ਹੋ। ਔਰ ਜਿੰਨੇ ਵੀ ਸੱਜਣ ਖੇਡਣ ਮੁਕਾਬਲੇ 'ਚ ਹਿੱਸਾ ਲੈਣਾ ਚਾਹੁੰਦੇ ਆ ਪੱਲੇਦਾਰ ਸੱਜਣ, ਤਾਂ ਹਰਿਆਣਾ, ਪੰਜਾਬ, ਯੂਪੀ ਜਿੱਥੋਂ ਵੀ ਮਰਜ਼ੀ ਆ ਕੇ ਤੁਸੀਂ ਇੱਥੇ ਆਪਣਾ ਜ਼ੋਰ ਅਜ਼ਮਾਇਸ਼ ਕਰ ਸਕਦੇ ਹੋ। ਬਾਈ ਜੀ ਨਾਲ ਹੋਰਾਂ ਨਾਲ ਗੱਲਬਾਤ ਕਰਦੇ ਆ ਆਪਾਂ। ਕਿਹੜੀ ਲੋਕੇਸ਼ਨ ਆ, ਲੋਕੇਸ਼ਨ ਬਾਰੇ ਦੱਸ ਦਿਓ ਬਾਈ, ਆਪਾਂ ਕਿੱਥੇ ਖੜੇ ਆ ਇਸ ਟਾਈਮ?
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆਪਾਂ ਲੋਕੇਸ਼ਨ ਤੇ ਖੜੇ ਆ ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਸਤੀਕੇ।
ਠੀਕ ਹੈ ਬਾਈ। ਔਰ ਖੇਡ ਸਟੇਡੀਅਮ ਬਾਰੇ ਦੱਸ ਦਿਓ ਆਪਾਂ, ਖੇਡ ਸਟੇਡੀਅਮ ਹੈ ਕਿੱਥੇ, ਕਿਹੜੀ ਜਗ੍ਹਾ ਹੈ?
ਜੇ ਸਟੇਡੀਅਮ ਹੈ ਜੀ ਇਹ ਆਪਣਾ ਪਿੰਡ ਸਤੀਕੇ, ਬਾਬਾ ਬ੍ਰਹਮ ਗਿਆਨ ਸਪੋਰਟਸ ਕਲੱਬ ਪਿੰਡ ਸਤੀਕੇ, ਜੋ ਕਿ ਆਪਣੇ ਗੁਰਦੁਆਰਾ ਦੇ ਨਜ਼ਦੀਕ ਹੈ ਜੀ।
ਠੀਕ ਹੈ ਜੀ। ਔਰ ਸਵੇਰੇ ਜਿਹੜੇ ਖੇਡ ਮੁਕਾਬਲੇ ਸਟਾਰਟ ਹੋਣੇ ਆ, ਉਹ ਕਦੋਂ ਕੁ ਹੋਣੇ ਆ?
ਜੋ ਆਪਣੇ ਖੇਡ ਮੁਕਾਬਲੇ ਨੇ ਜੀ, ਉਹ ਸਵੇਰੇ 9 ਤੋਂ ਸਟਾਰਟ ਨੇ ਜੀ।
ਠੀਕ ਹੈ ਬਾਈ।
ਤੇ ਜੋ ਬੰਦ ਹੋਣੇ ਜੋ ਫਿਰ ਆਪਾਂ ਟੀਮਾਂ ਦੇ ਹਿਸਾਬ ਨਾਲ ਦੇਖਾਂਗੇ ਜੀ।
ਠੀਕ ਹੈ ਬਾਈ ਜੀ। ਤੇ ਇੱਧਰ ਕੋਈ ਸੱਜਣ ਜਿਹੜਾ ਸਾਡਾ ਕੋਈ ਗੱਲਬਾਤ ਕਰਨਾ ਚਾਹੁੰਦਾ ਹੋਵੇ, ਆਪਣੇ ਜਿੰਨੇ ਵੀ ਸੱਜਣ ਹੈਗੇ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ। ਇੱਧਰ ਸਰਪੰਚ ਸਾਹਿਬ ਤੁਸੀਂ ਕਰ ਲਓ, ਬਲਜੀਤ ਤੁਸੀਂ ਕਰ ਲਓ, ਤੁਸੀਂ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਕਰ ਲਓ ਚਾਚੀ, ਤੁਸੀਂ ਕਰ ਲਓ ਚਾਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਮੈਂ ਤੁਹਾਡਾ ਸੰਮੀ ਸਹੋਤਾ ਸਤੀਕਿਆਂ ਵਾਲਾ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, 9 ਵਜੇ ਮੈਚ ਸਟਾਰਟ ਹੋ ਜਾਣਾ। ਤੇ ਇਹ ਮੇਰਾ ਪਿੰਡ ਕਲਾਣੇ ਦੇ ਨਾਲ ਆ ਬਾਈ, ਜਮਾਂ ਬੁਢਲਾਡੇ ਦੇ 8-9 ਕਿਲੋਮੀਟਰ ਦੂਰ ਹੈਗਾ। ਤੇ ਬਰੇਟਿਆਂ ਤੋਂ ਆਉਣਾ ਤਾਂ 11 ਕਿਲੋਮੀਟਰ ਦੂਰ ਆ ਬਾਈ ਜੀ। ਜੇ ਬੋਹਾ ਇੱਧਰੋਂ ਆਉਣਾ ਰਤੀਏ ਕੰਨੀਓਂ ਤਾਂ ਬੋਹਾ ਤੋਂ 4-6 ਕਿਲੋਮੀਟਰ ਦੂਰ ਹੈਗਾ। ਹੁੰਮ ਹੁਮਾ ਕੇ ਪਹੁੰਚਣਾ ਬਾਈ, 9 ਤੋਂ ਲੈ ਕੇ 11 ਵਜੇ ਤੱਕ ਐਂਟਰੀਆਂ ਹੋਣਗੀਆਂ। ਹੁਣ ਤੱਕ ਟੀਮਾਂ ਤੁਹਾਨੂੰ ਪਤਾ ਹੀ ਆ ਬਾਈ ਜੀ, ਘੱਟੋ ਘੱਟ 60-65 ਟੀਮਾਂ ਐਂਟਰ ਹੋ ਚੁੱਕੀਆਂ ਨੇ। ਮੇਰੇ ਪਿੰਡ ਦਾ ਸਹਿਯੋਗ ਬਾਈ, ਮੇਰੇ ਪੱਲੇਦਾਰ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ ਵੀ ਮੈਂ ਇੰਨੇ ਜੋਗਾ ਹੈ ਨਹੀਂ ਸੀਗਾ, ਜਿੰਨਾ ਜੋਗਾ ਇਹਨਾਂ ਨੇ ਮੈਨੂੰ ਸਹਿਯੋਗ ਦਿੱਤਾ ਗਾ।
ਹਾਂ ਜੀ, ਦਾ ਪ੍ਰਬੰਧ ਵੀ ਹੈਗਾ, ਜਿੰਨੇ ਸੱਜਣ ਦੂਰੋਂ ਆਉਣਗੇ। ਕਿਵੇਂ ਵੀਰੇ? ਹਾਂ, ਅਟੁੱਟ ਗੁਰੂ ਜੀ ਦਾ ਅਟੁੱਟ ਲੰਗਰ ਵਰਤੂਗਾ। ਜਿਹੜੇ ਦੂਰ ਨੇੜੇ ਆਉਣਗੇ ਤਾਂ ਉਰੇ ਤੁਸੀਂ ਆ ਕੇ ਲੰਗਰ, ਚਾਹ ਪਾਣੀ ਦਾ ਲੰਗਰ ਛਕ ਸਕਦੇ ਹੋ। ਧੰਨਵਾਦ ਸਾਰੇ ਸੱਜਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।